ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਭਾਰਤ ਦੇ ਲੈਫਟੀਨੈਂਟ ਜਨਰਲ ਢਿੱਲੋਂ ਨੇ ਆਖਿਆ, ਜੋ ਬੰਦੂਕ ਉਠਾਏਗਾ ਮਾਰਿਆ ਜਾਏਗਾ। ਇਮਰਾਨ ਖਾਨ ਨੇ ਆਖਿਆ, ਜੰਗ ਛਿੜੀ ਤਾਂ ਸਾਂਭਣੀ ਮੁਸ਼ਕਲ, ਅੱਤਵਾਦ ਤੇ ਗੱਲਬਾਤ ਲਈ ਤਿਆਰ, ਤਣਾਅ ਘਟਾਉਣ ਲਈ ਮੰਗੀ UNO ਤੋਂ ਮਦਦ। capt. amrinder singh ਨੇ ਆਖਿਆ, ਪਾਕਿਸਤਾਨ ਮਸੂਦ ਨੂੰ ਨਹੀਂ ਫੜ ਸਕਦਾ ਤਾਂ ਅਸੀਂ ਫੜਾਂਗੇ, ਪਾਕਿਸਤਾਨ ਵਿਰੁੱਧ ਹੋਵੇ ਸਰਜੀਕਲ ਸਟ੍ਰਾਈਕ। Umranagal 4 ਦਿਨਾਂ ਰਿਮਾਂਡ ਤੇ। ICP Attari ਤੇ ਭਾਰਤੀ ਪਾਕਿਸਤਾਨ ਵਪਾਰ ਨੂੰ ਲੱਗੀਆਂ ਬ੍ਰੇਕਾਂ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਖਿਆ, ਇਕਬਾਲ ਸਿੰਘ ਖਿਲਾਫ ਜਾਂਚ ਜਾਰੀ। ਸਿਆਸੀ ਪਿੱਚ ਤੇ ਚਾਰੇ ਪਾਸਿਓਂ ਘਿਰੇ Navjot singh sidhu. ਸਿਆਸੀ ਹਮਲਿਆਂ ਵਿਚਕਾਰ ਹੁਣ ਕੇਜਰੀਵਾਲ ਨੇ ਵੀ ਮੋਰਚਾ ਖੋਲ੍ਹਿਆ। ਪੰਜਾਬ ਭਾਜਪਾ ਦੀ ਨਬਜ ਟਟੋਲਣਗੇ ਅਮਿਤ ਸ਼ਾਹ। 24 ਫਰਵਰੀ ਨੂੰ ਅੰਮ੍ਰਿਤਸਰ ਦੇ ਗਰਾਸ ਰੂਟ ਲੈਵਲ ਤੇ ਵਰਕਰਾਂ ਨਾਲ ਮੀਟਿੰਗ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਬਹਿਬਲ ਕਲਾਂ ਗੋਲੀकांड ਵਿੱਚ ਗ੍ਰਿਫਤਾਰ ਕੀਤੇ ਗਏ ਆਈਜੀ Paramraj ਸਿੰਘ Umranagal ਨੂੰ ਮੰਗਲਵਾਰ ਅਦਾਲਤ ਵਿੱਚ ਪੇਸ਼ ਕੀਤਾ। ਉਹਨਾਂ ਨੂੰ 4 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ। ਜਾਂਚ ਅਧਿਕਾਰੀਆਂ ਨੇ ਅਦਾਲਤ ਵਿੱਚ ਦਾਅਵਾ ਕੀਤਾ ਕਿ ਅਸਲ ਦੋਸ਼ੀਆਂ ਤੱਕ ਪੁੱਜਣ ਲਈ 2018 ਵਿੱਚ ਧਾਰਾ 307, 323, 341, 148, 149 ਤਹਿਤ ਮਾਮਲਾ ਦਰਜ ਹੈ, ਜੋ ਕਿ ਇਰਾਦਾ ਕਤਲ ਅਤੇ ਅਸਲੇ ਦੀ ਨਾਜਾਇਜ਼ ਵਰਤੋਂ ਕੀਤੀ ਗਈ ਤੇ ਇਸ ਮਾਮਲੇ ਦੀ ਪੜਤਾਲ ਤੋਂ ਬਾਅਦ Umranagal ਨੂੰ ਗ੍ਰਿਫਤਾਰ ਕੀਤਾ ਗਿਆ। ਦੂਜੇ ਪਾਸੇ ਬਚਾਅ ਪੱਖ ਦੇ ਵਕੀਲਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮੁਵੱਕਲ ਨੂੰ ਸਰਕਾਰ ਸਿਆਸੀ ਰੰਜਿਸ਼ ਤਹਿਤ ਬਲੀ ਦਾ ਬੱਕਰਾ ਬਣਾ ਰਹੀ ਹੈ। ਉਹਨਾਂ ਆਖਿਆ ਕਿ ਘਟਨਾ ਤੋਂ 3 ਸਾਲ ਬਾਅਦ ਮਾਮਲਾ ਦਰਜ ਕੀਤਾ ਗਿਆ ਤੇ ਇਸ ਮਾਮਲੇ ਵਿੱਚ Umranagal ਦਾ ਨਾਂ ਤੱਕ ਸ਼ਾਮਲ ਨਹੀਂ। ਉਹਨਾਂ ਨੂੰ ਚੋਣਾਂ ਵਿੱਚ ਲਾਹਾ ਲੈਣ ਲਈ ਇਸ ਮਾਮਲੇ ਵਿੱਚ ਝੂਠਾ ਫਸਾਇਆ ਗਿਆ ਹੈ। ਉਧਰ ਇਸ ਮਾਮਲੇ ਵਿੱਚ ਹੁਣ ਤੱਕ ਸਾਬਕਾ DGP Sumedh Singh Saini ਦੇ ਕਰੀਬੀ ਮੰਨੇ ਜਾਂਦੇ ਸਾਬਕਾ SSP Charanjit Sharma, IG Paramraj Singh Umranagal ਨੂੰ ਗ੍ਰਿਫਤਾਰ ਕਰਕੇ ਸਾਬਕਾ DGP ਤੇ ਘੇਰਾ ਕੱਸਣ ਲੱਗਿਆ ਹੈ। SIT ਦਾ ਇੱਕੋ ਹੀ ਸਵਾਲ ਪ੍ਰਮੁੱਖਤਾ ਨਾਲ ਉੱਠ ਰਿਹਾ ਕਿ ਆਖਰਕਾਰ Ludhiana city police commissioner Paramraj Umranagal ਨੂੰ ਕਿਸਨੇ ਕੋਟਕਪੂਰਾ ਭੇਜਿਆ ਸੀ?
ਇੱਕ 2015 ਦੀ ਘਟਨਾ ਸੀ, ਜਿਹਦੇ 3 ਸਾਲਾਂ ਬਾਅਦ ਇੱਕ ਝੂਠਾ ਪਰਚਾ ਦਰਜ ਕਰਿਆ ਸੀਗਾ, ਜਿਹਦੇ ਚ Paramraj Umranagal ਜੀ ਨੂੰ ਇਨਵੋਲਵ ਕੀਤਾ।
ਉਸ ਕੇਸ ਦੇ ਵਿੱਚ ਪੁਲਿਸ ਨੇ ਅੱਜ ਰਿਮਾਂਡ ਮੰਗਿਆ ਸੀ, ਜਿਹੜਾ 23 ਤਰੀਕ ਤੱਕ ਰਿਮਾਂਡ ਦੇਤਾ। ਉਸ FIR ਇੰਨੀ ਝੂਠੀ ਹੈ ਵੀ 3 ਸਾਲਾਂ ਬਾਅਦ ਰਜਿਸਟਰ ਹੋਣ ਦੇ ਬਾਵਜੂਦ ਕਿਸੇ ਦਾ ਨਾਂ ਨਹੀਂ, Umranagal ਸਾਹਿਬ ਦਾ ਨਾਂ ਨਹੀਂ, ਨਾ ਕਿਸੇ ਹੋਰ ਮੁਲਜ਼ਮ ਦਾ ਨਾਂ, ਨਾ ਕਿਸੇ ਨੂੰ ਐਟਰੀਬਿਊਸ਼ਨ ਹੈ, ਨਾ ਕਿਸੇ ਨੂੰ ਵੀ ਕਿਹਨੇ ਗੋਲੀ ਮਾਰੀ, ਕਿਹਨੇ ਨਹੀਂ ਮਾਰੀ। ਤੇ ਉਸ ਬੰਦੇ ਨੂੰ ਜਿਹਦੇ ਵੱਲੋਂ FIR ਹੋਈ ਆ, ਉਹਨੂੰ ਪੁਲਿਸ ਨੇ ਖੁਦ ਬੁਲਾ ਕੇ ਥਾਣੇ, ਉਹਦੇ ਵੱਲੋਂ ਆਪ ਆ ਕੇ ਨਹੀਂ ਕੋਈ ਰਿਪੋਰਟ ਕਰੀ ਗਈ 3 ਸਾਲਾਂ ਦੇ ਵਿੱਚ, ਉਹਨੂੰ ਖੁਦ ਬੁਲਾ ਕੇ ਥਾਣੇ ਟੈਲੀਫੋਨ ਤੇ ਬੁਲਾਇਆ ਵੀ ਤੂੰ ਆ ਕੇ ਰਿਪੋਰਟ ਕਰ, ਕਿਉਂਕਿ ਪੋਲੀਟੀਕਲੀ ਮੋਟੀਵੇਟਡ ਚੱਲ ਰਿਹਾ ਕੰਮ ਸਾਰਾ। ਪੋਲੀਟੀਕਲ ਮਾਈਲੇਜ ਲੈਣ ਦੀ ਇੱਕ ਗਵਰਨਮੈਂਟ ਦੀ ਲਾ ਲਓ ਜਾਂ ਕਿਸੇ ਤਰ੍ਹਾਂ ਦੀ ਸਿਸਟਮ ਜੋ ਪੰਜਾਬ ਦੇ ਵਿੱਚ ਬਣਿਆ, ਉਹਦਾ ਬੇਫਾਇਦਾ ਲੈ ਕੇ ਤੇ ਇਹਨਾਂ ਨੂੰ ਝੂਠਾ ਇਹਨਾਂ ਨੂੰ ਮਤਲਬ
ਕਿੰਨੇ ਦਿਨ ਦੀ ਜਿਹੜੀ ਰਿਮਾਂਡ ਦੀ ਮੰਗ ਕੀਤੀ ਗਈ ਸੀ?
23 ਤਰੀਕ ਤੱਕ।
8 10 10 ਦਿਨਾਂ ਦੀ ਰਿਮਾਂਡ ਦੀ ਮੰਗ ਕਰੀ ਸੀ।
ਦਿੱਤਾ 23 ਤੱਕ।
23 ਤੱਕ।
ਸਰ, SIT ਵੱਲੋਂ ਕੱਲ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਉਹਨਾਂ ਕੋਲ ਪੁਖਤਾ ਜਾਣਕਾਰੀ ਔਰ ਪੁਖਤਾ ਸਬੂਤ ਸੀ, ਜਿਸ ਦੇ ਆਧਾਰ ਤੇ ਹੀ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕਿ ਜਿਹੜਾ ਕੋਟਕਪੂਰੇ ਜਿਹੜਾ ਹੋਇਆ ਗੋਲੀकांड ਜਾਂ ਕੁਝ ਵੀ, ਉਹਦੇ ਦੀ ਕਮਾਂਡ ਇਹ ਕਰ ਰਹੇ ਸਨ ਉਮਰਾਂ।
ਨਹੀਂ, ਕਮਾਂਡ ਤਾਂ ਉਦੋਂ ਪਹਿਲਾਂ ਦੋ ਸੀਨੀਅਰ ਆਫੀਸਰ ਸੀਗੇ, ਇੱਕ ਰੋਹਿਤ ਚੌਧਰੀ, ਇੱਕ ਮਿਸਟਰ ਜੈਨ, ਉਹ ਉਹਨਾਂ ਤੋਂ ਸੁਪੀਰੀਅਰ ਆਫੀਸਰ ਸੀਗੇ ਜਿਹੜੇ ਉੱਥੇ ਡਿਪਲੋਇਡ ਸੀਗੇ। ਇਹ ਤਾਂ ਇੱਕ ਵੈਸੇ ਹੀ ਲੁਧਿਆਣੇ ਤੋਂ ਇੱਕ ਜਦੋਂ ਲਾਅ ਐਂਡ ਆਰਡਰ the situation ਖਰਾਬ ਹੋਈ ਸੀ ਪੰਜਾਬ ਦੇ ਵਿੱਚ ਬੇਅਦਬੀ ਕਰਕੇ, ਇਹਨਾਂ ਨੂੰ ਬੁਲਾਇਆ ਗਿਆ ਸੀਗਾ। ਇਹਨਾਂ ਦੀ ਤਾਂ ਕੋਈ ਡਿਊਟੀ ਨਹੀਂ ਸੀ ਔਨ ਰਿਕਾਰਡ। ਇਹਨਾਂ ਨੂੰ ਤਾਂ ਇੱਕ ਬਾਅਦ ਦੇ ਵਿੱਚ ਮਤਲਬ ਇੱਕ ਪੋਲੀਟੀਕਲੀ ਮਤਲਬ ਇਨਵੋਲਵ ਕਰਕੇ ਇੱਕ ਬਲੀ ਦਾ ਬੱਕਰਾ ਬਣਾਇਆ ਗਿਆ ਇਹਨਾਂ ਨੂੰ।
ਸਰ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਪਬਲਿਕ ਵੱਲੋਂ ਕੋਈ ਪਹਿਲਾਂ ਰਿਐਕਸ਼ਨ ਨਹੀਂ ਦਿਖਾਇਆ ਗਿਆ ਸੀ, ਪੁਲਿਸ ਦੀ ਜਿਹੜੀ ਕਾਰਵਾਈ ਤੋਂ ਬਾਅਦ ਹੀ ਜਿਹੜਾ ਪਬਲਿਕ ਭੜਕੀ ਸੀ।
ਦੇਖੋ ਜੀ, ਉਸ ਟਾਈਮ ਦੇ ਬਾਬਤ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਹੁਣ ਜਿਹੜਾ 2018 ਚ ਜੋ ਪਰਚਾ ਦਰਜ ਹੋਇਆ, ਉਹਦੀ ਬਾਬਤ ਹੀ ਕਹਿ ਸਕਦਾ। ਉਸ ਟਾਈਮ ਨਾ ਮੈਂ ਉੱਥੇ ਸੀ, ਨਾ ਮੈਨੂੰ ਕੋਈ ਪਤਾ ਉਸ ਚੀਜ਼ ਦਾ ਤਾਂ।
ਨਹੀਂ, ਮੋਰ ਓਵਰ ਜਿਹੜਾ ਇਹ ਕਹਿ ਰਹੇ ਹੈਗੇ ਨਾ ਜੀ, ਇਹ ਆਪ ਹੀ ਕਹਿ ਰਹੇ ਹੈਗੇ ਕਿ ਸੈਂਸਿਟਿਵ ਸੀ ਉੱਥੇ ਹਾਲਾਤ, ਤੇ ਪੁਲਿਸ ਇਸੇ ਕਰਕੇ ਸਾਰੇ ਪੰਜਾਬ ਦੀ ਪੁਲਿਸ ਬੁਲਾਈ ਸੀ, ਸਾਰੇ ਪੰਜਾਬ ਦੀ ਪੁਲਿਸ ਇਸੇ ਕਰਕੇ ਬੁਲਾਈ ਸੀ। ਔਰ ਜੋ ਪੀਪੀ ਸਾਹਿਬ ਨੇ, ਡੀਏ ਸਾਹਿਬ ਨੇ ਆਰਗੂ ਕੀਤਾ ਹੈਗਾ ਉੱਥੇ, ਉਹ ਇਹੀ ਹੈਗਾ ਕਿ there was a sensitive situation, ਤੋਂ ਕਿਤੇ ਵੀ ਜਿਹੜੀ 307 ਵਾਲੀ ਗੱਲ ਆ, ਉਹ ਆਂਦੀ ਨਹੀਂ ਹੈਗੀ। ਮੋਰ ਓਵਰ ਜਿਹੜਾ ਬੰਦਾ 3 ਸਾਲ ਬਾਅਦ ਬਿਆਨ ਦੇ ਰਿਹਾ, ਜਿਹੜਾ FIR ਦਾ ਕੰਪਲੇਨੈਂਟ ਅਜੀਤ ਸਿੰਘ, ਉਹ ਤਾਂ ਇਹ ਗੱਲ ਕਹਿ ਨਹੀਂ ਰਿਹਾ ਵੀ ਕਿਸੇ ਨੇ ਮੈਨੂੰ ਪਾਰਟਿਕੂਲਰ ਨੇਮ ਲੈ ਕੇ ਵੀ ਕਿਸੇ ਦਾ ਨਾਮ
ਨਹੀਂ। FIR, we are not named FIR.
Sir, ਗ੍ਰਿਫਤਾਰੀ ਦੇ ਘਟਨਾਕ੍ਰਮ ਨੂੰ ਲੈ ਕੇ ਤੁਸੀਂ ਕੀ ਕਹਿੰਦੇ ਹੋ? ਕਿਸ ਤਰ੍ਹਾਂ ਦੀ ਜਿਹੜੀ ਜਿਹੜੀ ਗ੍ਰਿਫਤਾਰੀ ਹੋਈ ਹੈ ਜਿਹੜੀ ਚੰਡੀਗੜ੍ਹ?
ਉਹ ਆਪ ਹੀ
ਇਹ ਪੋਲੀਟੀਕਲੀ ਮੋਟੀਵੇਟਿਡ ਲੱਗ ਰਹੀ ਹੈ ਜੀ, ਔਰ ਸਾਰੀ ਜਨਤਾ ਨੂੰ ਪਤਾ ਹੈਗਾ ਵੀ ਇਹ ਪੋਜੀਸ਼ਨ ਹੈ, 2019 ਦੇ ਇਲੈਕਸ਼ਨ ਹੈ ਜਿਹੜਾ, ਉਹਦੇ ਨਾਲ ਰਿਲੇਟਡ ਹੈਗਾ ਜੀ।
ਬਾਕੀ ਆਪ ਹੀ ਪ੍ਰੋਸੀਕਿਊਸ਼ਨ ਆਪ ਹੀ ਐਡਮਿਟ ਕਰ ਰਹੀ ਹੈ ਅੱਜ ਕਿ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਗੁੱਟ ਕੇ ਬਣਾ ਕੇ ਅਸੀਂ ਅੱਗੇ ਹੋਰ ਜਿਹੜੇ ਆਫੀਸਰ, ਸੀਨੀਅਰ ਆਫੀਸਰਸ ਨੇ, ਉਹਨਾਂ ਤੱਕ ਅਸੀਂ ਪਹੁੰਚਣਾ ਵਾ, ਤਾਂ ਕਰਕੇ ਸਾਨੂੰ ਇਹਨਾਂ ਨੇ ਵਿੱਚ ਇਹਨਾਂ ਨੇ ਇਨਵੋਲਵ ਕੀਤਾ ਵਾ।
ਤੁਹਾਨੂੰ ਕੀ ਲੱਗਦਾ ਕਿ ਇਹਨਾਂ ਨੂੰ ਇੱਕ ਮੋਹਰਾ ਬਣਾਇਆ ਜਾ ਰਿਹਾ?
ਬਿਲਕੁਲ ਮੋਹਰਾ ਬਣਾਇਆ ਜਾ ਰਿਹਾ।
ਉਹ
ਜਦੋਂ ਕਿ ਪ੍ਰੋਸੀਕਿਊਸ਼ਨ ਆਪ ਹੀ ਐਡਮਿਟ ਕਰ ਰਹੀ ਹੈ, ਪ੍ਰੋਸੀਕਿਊਸ਼ਨ ਆਪ ਹੀ ਕਹਿ ਰਹੀ ਕਿ ਅਸੀਂ ਨਾ ਹਾਈਲੀ ਆਫੀਸਰਸ ਤੱਕ, ਪੋਲੀਟੀਕਲ ਆਫੀਸਰਸ ਤੱਕ, ਮੋਹਰਲੇ ਜਿਹੜੇ ਸਾਡੇ ਸੀਨੀਅਰ ਆਫੀਸਰਸ ਤੱਕ, ਉਹਨਾਂ ਤੱਕ ਜਾਣਾ ਸੀ, ਕਿਉਂਕਿ 3 ਸਾਲਾਂ ਬਾਅਦ ਕੁਝ ਨਹੀਂ ਹੋਇਆ। 3 ਸਾਲਾਂ ਬਾਅਦ ਇਹ ਦੁਬਾਰਾ ਤੋਂ because of this election ਇਹਨਾਂ ਨੇ ਆਪਦਾ ਹਾਈਲਾਈਟ ਕੀਤਾ ਕੇਸ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਬੇਅਦਬੀ ਮਾਮਲੇ ਦੀ ਜਾਂਚ ਲਈ ਕੈਪਟਨ ਸਰਕਾਰ ਵੱਲੋਂ ਬਣਾਏ ਰਣਜੀਤ ਸਿੰਘ ਕਮਿਸ਼ਨ ਨੇ ਆਪਣੀ ਰਿਪੋਰਟ ਵਿੱਚ ਕੋਟਕਪੂਰਾ ਤੇ ਬਹਿਬਲ ਕਲਾਂ ਵਿੱਚ ਗੋਲੀ ਚਲਾਉਣ ਵਾਲੇ ਪੁਲਿਸ ਅਫਸਰਾਂ ਦੇ ਨਾਮ ਉਜਾਗਰ ਕੀਤੇ ਸਨ। ਉਹਨਾਂ ਪੁਲਿਸ ਅਫਸਰਾਂ ਨੂੰ ਗੋਲੀ ਚਲਾਉਣ ਦੇ ਹੁਕਮ ਕਿਸ ਨੇ ਦਿੱਤੇ, ਇਸ ਨੂੰ ਲੈ ਕੇ ਕੋਈ ਸਪਸ਼ਟ ਗੱਲ ਰਿਪੋਰਟ ਵਿੱਚ ਨਹੀਂ ਆਖੀ ਗਈ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਤੋਂ ਅੱਡੋ ਅੱਡੀ ਪੁੱਛਗਿੱਛ ਕਰਨ ਤੋਂ ਬਾਅਦ SIT ਇਹ ਨਹੀਂ ਪਤਾ ਲਾ ਸਕੀ ਕਿ ਕੋਟਕਪੂਰਾ ਤੇ ਬਹਿਬਲ ਕਲਾਂ ਵਿੱਚ ਪੁਲਿਸ ਦੀ ਗੋਲੀ ਚਲਾਉਣ ਦੇ ਹੁਕਮ ਕਿਸ ਨੇ ਦਿੱਤੇ। ਹੁਣ ਤੱਕ Umranagal ਇਹ ਕਹਿ ਕੇ ਬਚਦੇ ਆਏ ਕਿ ਉਹ ਤਾਂ ਧਰਨਾ ਦੇ ਰਹੀ ਸੰਗਤ ਨੂੰ ਸਮਝਾਉਣ ਲਈ ਗਏ ਸਨ, ਲੇਕਿਨ SIT ਦੇ ਸਵਾਲ ਸਨ ਕਿ ਤੁਸੀਂ ਕਿਸ ਦੇ ਕਹਿਣ ਤੇ ਉੱਥੇ ਗਏ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ।
ਖਬਰ ਸੰਗਰੂਰ ਤੋਂ। ਮਲੇਰ ਕੋਟਲਾ ਕੁਰਾਨ ਸ਼ਰੀਫ ਬੇਅਦਬੀ ਕੇਸ ਦੀ ਸੁਣਵਾਈ ਸਥਾਨਕ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਦਾਲਤ ਵਿੱਚ ਹੋਈ ਹੈ। ਪੇਸ਼ੀ ਮੌਕੇ Aam admi party ਦੇ ਵਿਧਾਇਕ ਨਰੇਸ਼ ਯਾਦਵ ਅਦਾਲਤ 'ਚ ਪੁੱਜੇ। ਅਦਾਲਤ ਨੇ ਕੇਸ ਦੀ ਅਗਲੀ ਸੁਣਵਾਈ 5 ਮਾਰਚ ਤੇ ਪਾ ਦਿੱਤੀ ਹੈ। Shromni Akali dal ਟਕਸਾਲੀ ਦੇ ਦਲ ਦੇ ਸੀਨੀਅਰ ਮੀਤ ਪ੍ਰਧਾਨ ਬੀਰ ਦਵਿੰਦਰ ਸਿੰਘ ਨੂੰ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਗੱਠਜੋੜ ਦਾ ਉਮੀਦਵਾਰ ਐਲਾਨ ਦਿੱਤਾ ਹੈ। ਸਰਕਟ ਹਾਊਸ ਦੇ ਵਿੱਚ ਗੱਲਬਾਤ ਕਰਦਿਆਂ Taksali Akali ਦਲ ਦੇ ਪ੍ਰਧਾਨ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਨੇ ਕਿਹਾ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀਆਂ ਭਾਈਵਾਲ ਪਾਰਟੀਆਂ ਵਿਚਾਲੇ ਲੋਕ ਸਭਾ ਚੋਣਾਂ ਲਈ ਗੱਠਜੋੜ ਦੀ ਗੱਲਬਾਤ ਜਾਰੀ ਹੈ, ਜੋ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਮੁਕੰਮਲ ਹੋ ਜਾਵੇਗੀ। ਪਟਿਆਲੇ ਤੋਂ ਖਬਰ। ਪੰਜਾਬ ਦੇ ਮੁੱਖ ਮੰਤਰੀ capt. amrinder singh ਨੇ ਕਿਹਾ ਹੈ ਕਿ ਪੰਜਾਬ ਦੇ ਪਾਣੀ ਦੀ ਇੱਕ ਵੀ ਬੂੰਦ ਕਿਸੇ ਦੂਜੇ ਸੂਬੇ ਨੂੰ ਨਹੀਂ ਦਿੱਤੀ ਜਾਏਗੀ। ਕੈਪਟਨ ਨੇ ਅੱਜ ਪਟਿਆਲਾ ਰਾਜਪੁਰਾ ਨੇੜੇ ਕਈ ਵਿਕਾਸ ਪ੍ਰੋਜੈਕਟਾਂ ਦੇ ਨੀਂਹ ਪੱਥਰ ਧਰੇ। ਕੈਪਟਨ ਨੇ ਪਟਿਆਲਾ ਵਿਰਾਸਤੀ ਮੇਲੇ ਦਾ ਉਦਘਾਟਨ ਵੀ ਕੀਤਾ। ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਜਿਹੜਾ ਬਜਟ ਪੇਸ਼ ਕੀਤਾ ਹੈ, ਇਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਕਿਆਸਰਾਈਆਂ ਵਿਰੋਧੀ ਧਿਰ ਨਿੰਦ ਰਹੀ ਹੈ, ਪਰ ਸਿਆਸੀ ਮਾਹਰ ਜਾਂ ਆਰਥਿਕ ਮਾਹਰ ਕੀ ਕਹਿੰਦੇ ਨੇ? ਮਨਪ੍ਰੀਤ ਸਿੰਘ ਬਾਦਲ ਵੱਲੋਂ ਸਾਲ 2019-20 ਲਈ ਪੇਸ਼ ਕੀਤੇ ਗਏ ਬਜਟ ਦਾ ਸਾਰ ਤੱਤ ਇਹ ਨਜ਼ਰ ਆ ਰਿਹਾ ਹੈ, ਸਰਕਾਰ ਪੂਰੀ ਤਰ੍ਹਾਂ ਬੱਝਵੇਂ ਪ੍ਰਤੀਬੱਧ ਖਰਚਿਆਂ 'ਚ ਉਲਝੀ ਪਈ ਹੈ। ਵਿਕਾਸ ਦੇ ਵਾਸਤੇ ਨਿਵੇਸ਼ ਕਰਨ ਵਾਸਤੇ ਕੋਈ ਨਵਾਂ ਰਾਹ ਦਿਖਾਈ ਨਹੀਂ ਦਿੰਦਾ ਤੇ ਨਤੀਜੇ ਵਜੋਂ ਰੁਜ਼ਗਾਰ ਦੀਆਂ ਸੰਭਾਵਨਾਵਾਂ ਵੀ ਮੱਧਮ ਜਾਪਦੀਆਂ ਨੇ। ਹਮੀਰ ਸਿੰਘ ਲਿਖਦਾ ਹੈ ਕਿ ਹਾਲਾਂਕਿ ਬਜਟ ਰਾਹੀਂ ਪੈਟਰੋਲ 5 ਰੁਪਈਏ, ਡੀਜ਼ਲ 1 ਰੁਪਈਏ ਲੀਟਰ ਸਸਤਾ ਕਰਨ, ਖੇਤ ਮਜ਼ਦੂਰਾਂ ਤੇ ਖੁਦਕੁਸ਼ੀ ਪੀੜਤ ਪਰਿਵਾਰਾਂ ਦਾ ਕਰਜ਼ਾ ਮਾਫ ਕਰਨ ਲਈ ਬਜਟ ਰੱਖ ਕੇ ਕੁਝ ਰਾਹਤਾਂ ਦਾ ਐਲਾਨ ਕੀਤਾ ਗਿਆ, ਪਰ ਪਾਣੀ ਬਚਾਉਣ ਤੇ ਖੇਤੀ ਨੂੰ ਮੁਨਾਫਾ ਬਖਸ਼ ਬਣਾਉਣ ਦੀ ਠੋਸ ਨੀਤੀ ਨਜ਼ਰ ਅੰਦਾਜ਼ ਕੀਤੀ ਗਈ ਹੈ। ਸ਼੍ਰੀ ਗੁਰੂ ਰਵਿਦਾਸ ਜੀ ਦਾ ਜਨਮ ਪੁਰਬ ਪੂਰੇ ਪੰਜਾਬ ਤੇ ਭਾਰਤ ਦੇ ਵੱਖ-ਵੱਖ ਖਿੱਤਿਆਂ 'ਚ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ ਔਰ ਰਵਿਦਾਸ ਜੀ ਦੀ ਬਾਣੀ ਦਾ ਗਾਇਨ ਵੀ ਕੀਤਾ ਗਿਆ ਤੇ ਗੁਰੂ ਕੇ ਅਟੁੱਟ ਲੰਗਰ ਵੀ ਥਾਵਾਂ ਦੇ ਉੱਤੇ ਵੱਖ-ਵੱਖ ਥਾਵਾਂ ਤੇ ਵਰਤਾਏ ਜਾਣ ਦੀਆਂ ਖਬਰਾਂ ਨੇ।
ਪੁਲਵਾਮਾ ਹਮਲੇ ਤੋਂ ਬਾਅਦ ਪਾਕਿਸਤਾਨ ਦੀ ਹਮਾਇਤ ਕਰਕੇ ਫਸੇ ਕੈਬਨਿਟ ਮੰਤਰੀ Navjot singh sidhu ਦੇ ਖਿਲਾਫ ਸ਼ਿਵ ਸੈਨਾ ਨੇ ਪੰਜਾਬ ਵਿੱਚ ਪ੍ਰਦਰਸ਼ਨ ਕੀਤਾ। ਰਾਸ਼ਟਰੀ ਚੇਅਰਮੈਨ ਰਾਜੀਵ ਟੰਡਨ ਨੇ ਆਖਿਆ ਕਿ Navjot singh sidhu ਦੁਸ਼ਮਣ ਦੇਸ਼ ਪਾਕਿਸਤਾਨ ਦੀ ਹਮਾਇਤ ਕਰ ਰਹੇ ਹੈ। ਪਾਕਿਸਤਾਨ ਅੱਤਵਾਦੀਆਂ ਨੂੰ ਪਨਾਹ ਦੇ ਰਿਹਾ ਤੇ ਭਾਰਤ ਵਿੱਚ ਲਗਾਤਾਰ ਹਮਲੇ ਕਰਵਾ ਰਿਹਾ ਹੈ। ਉਹਨਾਂ ਆਖਿਆ ਕਿ ਰਾਹੁਲ ਗਾਂਧੀ Navjot singh sidhu ਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾਉਣ ਦੀ ਬਜਾਏ ਉਹਨਾਂ ਨੂੰ ਸ਼ਾਬਾਸ਼ੀ ਦੇ ਰਹੇ ਨੇ। ਉਹਨਾਂ ਆਖਿਆ ਕਿ ਸਾਰੀ ਦੁਨੀਆ ਪੁਲਵਾਮਾ ਹਮਲੇ ਲਈ ਪਾਕਿਸਤਾਨ ਨੂੰ ਜ਼ਿੰਮੇਦਾਰ ਠਹਿਰਾ ਰਹੀ ਹੈ। ਉਧਰ Navjot singh sidhu ਪਾਕਿਸਤਾਨ ਦੇ ਪ੍ਰਧਾਨ ਮੰਤਰੀ ਅਤੇ ਫੌਜ ਦੇ ਮੁਖੀ ਦੇ ਪੁਲਵਾਮਾ ਹਮਲੇ ਲਈ ਜ਼ਿੰਮੇਦਾਰ ਨਾ ਦੱਸ ਕੇ ਉਹਨਾਂ ਨੂੰ ਕਲੀਨ ਚਿੱਟ ਦੇ ਰਹੇ ਨੇ। ਦਿੱਲੀ ਦੇ ਮੁੱਖ ਮੰਤਰੀ ਅਤੇ Aam admi party ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਆਖਿਆ ਕਿ ਪੁਲਵਾਮਾ ਹਮਲੇ ਤੇ Navjot singh sidhu ਦਾ ਬਿਆਨ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਦੁਖੀ ਕਰਨ ਵਾਲਾ ਹੈ। ਉਹਨਾਂ ਆਖਿਆ ਕਿ ਸਿੱਧੂ ਦੀ ਦੋਸਤੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਨਾਲ ਹੈ। ਉਹਨਾਂ ਆਖਿਆ ਕਿ ਦੋਸਤੀ ਤੋਂ ਦੇਸ਼ ਨੂੰ ਉੱਪਰ ਰੱਖਿਆ ਹੈ। ਇਹ ਦੇਸ਼ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਹੈ। ਅੱਤਵਾਦੀ ਹਮਲੇ ਤੋਂ 40 ਤੋਂ ਵੱਧ ਸੀਆਰਪੀਐਫ ਜਵਾਨ ਸ਼ਹੀਦ ਹੋ ਗਏ। ਉਹਨਾਂ ਆਖਿਆ ਕਿ ਦੇਸ਼ ਚਾਹੁੰਦਾ ਹੈ ਕਿ ਪਾਕਿਸਤਾਨ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਸਿੱਧੂ ਦਾ ਬਿਆਨ ਲੋਕਾਂ ਦੀਆਂ ਭਾਵਨਾਵਾਂ ਦੇ ਵਿਰੁੱਧ ਹੈ। ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਦੇ ਪੁੱਤਰ ਗੁਰਪ੍ਰਸਾਦ ਸਿੰਘ ਦੀ ਨਸ਼ਾ ਕਰਨ ਦੀ ਵੀਡੀਓ ਵਾਇਰਲ ਹੋਣ ਕਰਕੇ ਸੰਗਤ ਵਿੱਚ ਭਾਰੀ ਰੋਹ ਹੈ। ਇਹ ਮਾਮਲਾ ਜੱਗ ਜ਼ਾਹਰ ਹੋਣ ਤੋਂ ਬਾਅਦ ਇਸੇ ਸੰਬੰਧੀ ਤੁਰੰਤ ਕਮੇਟੀ ਨੇ ਕਿਹਾ ਸੀ ਕਿ ਇਸ ਤੇ ਕਾਰਵਾਈ ਕਰਦਿਆਂ ਕਮੇਟੀ ਦੇ ਸਕੱਤਰ ਨੇ 24 ਘੰਟਿਆਂ ਵਿੱਚ ਸਪਸ਼ਟੀਕਰਨ ਮੰਗਿਆ। ਪੜਤਾਲ ਲਈ ਕਮੇਟੀ ਬਣਾ ਦਿੱਤੀ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਕਿ ਇਸ ਮਾਮਲੇ ਸੰਬੰਧੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਏਗੀ। ਉਹਨਾਂ ਆਖਿਆ ਕਿ ਜਾਂਚ ਪੂਰੀ ਹੋਣ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵਿੱਚ ਮਾਮਲਾ ਵਿਚਾਰਿਆ ਜਾਏਗਾ। ਪਟਨਾ ਸਾਹਿਬ ਦੇ ਪ੍ਰਧਾਨ ਅਵਤਾਰ ਸਿੰਘ ਹਿੱਤ ਨੇ ਆਖਿਆ ਕਿ ਇਹਨਾਂ ਮਾਮਲਿਆਂ ਨੂੰ ਵਿਚਾਰਨ ਲਈ ਜਲਦ ਹੀ ਬੋਰਡ ਦੀ ਮੀਟਿੰਗ ਸੱਦੀ ਜਾ ਰਹੀ ਹੈ। ਮਰਿਆਦਾ ਦੀ ਉਲੰਘਣਾ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਏਗਾ।
ਅੱਜ ਨਾਮਾ ਕੀ ਕਹਿੰਦਾ? 30 ਮਾਰ ਖਾਂ ਕਹਿੰਦਾ ਕਿ ਉਲਝਿਆ ਪਿਆ ਜਦ ਦੇਸ਼ ਹੈ ਹੋਰ ਪਾਸੇ, ਮਮਤਾ ਛੇੜ ਲਈ ਬਹਿਸ ਹੈ ਹੋਰ ਮੀਆਂ। ਕਹਿੰਦੀ ਰੱਖਣ ਲਈ ਹਰ ਤਰ੍ਹਾਂ ਸੂਹ ਮੇਰੀ, ਕਹਿੰਦੀ ਰੱਖਣ ਲਈ ਹਰ ਤਰ੍ਹਾਂ ਸੂਹ ਮੇਰੀ, ਲਾਇਆ ਕੇਂਦਰ ਸਰਕਾਰ ਹੈ ਜ਼ੋਰ ਮੀਆਂ। ਕਹਿੰਦੀ ਫੋਨ ਵੀ ਮੇਰਾ ਹੈ ਟੇਪ ਹੁੰਦਾ, ਹਾਏ ਫੋਨ ਵੀ ਮੇਰਾ ਹੈ ਟੇਪ ਹੁੰਦਾ, ਇਹ ਸਭ ਹੁੰਦੀ ਜ਼ਿਆਦਤੀ ਘੋਰ ਮੀਆਂ। ਚੱਲ ਰਹੀ ਚਲਾਕੀ ਮੈਂ ਜਾਣਦੀ ਆਂ, ਕਿਹਦੀ ਕਿੱਧਰ ਨੂੰ ਜੁੜੇ ਪਈ ਡੋਰ ਮੀਆਂ। ਤੋੜਾ ਆਖਰ ਨੂੰ ਇਹੋ ਝਾੜਦੀ ਆ, ਸਰਕਾਰ ਕੇਂਦਰ ਦੀ ਬਦਲ ਹੈ ਜਾਣ ਵਾਲੀ। ਉਹ ਤੋੜਾ ਆਖਰ ਨੂੰ ਇਹੀਓ ਝਾੜਦੀ ਹੈ, ਸਰਕਾਰ ਕੇਂਦਰ ਦੀ ਬਦਲ ਹੈ ਜਾਣ ਵਾਲੀ। ਜਿਹੜੇ ਲੀਡਰ ਇਹ ਚੁਸਤੀਆਂ ਖੇਡਦੇ ਨੇ, ਦੂਜੀ ਵਾਰੀ ਨਹੀਂ ਉਹਨਾਂ ਦੇ ਆਉਣ ਵਾਲੀ। ਜਿਹੜੇ ਲੀਡਰ ਇਹ ਚੁਸਤੀਆਂ ਖੇਡਦੇ ਨੇ ਤੇ ਦੂਜੀ ਵਾਰੀ ਨਹੀਂ ਉਹਨਾਂ ਦੇ ਆਉਣ ਵਾਲੀ।